ਲੱਤ ਪੂਰੀ ਗਲ ਗਈ ਸੀਗੀ ਔਰ ਲੱਖਾਂ ਰੁਪਈਆ ਇਹਨਾਂ ਨੇ ਆਪਣੇ ਭਰਾ ਤੋਂ ਮੰਗਾ ਮੰਗਾ ਕੇ ਯੂਕੇ ਤੋਂ ਦੇਤਾ। ਡਾਕਟਰਾਂ ਨੇ 24-25 ਲੱਖ ਰੁਪਈਆ ਇਹ ਤੋਂ ਖਾ ਲਿਆ ਵਿਚਾਰੇ ਤੋਂ। 7000 ਰੁਪਏ ਰੋਜ਼ ਦਾ ਡਰੈਸਿੰਗ ਕਰਨ ਦਾ ਲੈਂਦੇ ਸੀਗੇ ਔਰ 5 ਤੋਂ 6000 ਰੁਪਏ ਰੋਜ਼ ਦਾ ਉਹ ਕਮਰੇ ਦਾ ਕਿਰਾਇਆ ਲੈਂਦੇ ਸੀਗੇ। ਫੂਡ ਦਾ ਹੋਰ ਚੀਜ਼ਾਂ ਪਾ ਕੇ 20,000 ਰੁਪਏ 'ਚ ਇੱਕ ਦਿਨ ਦਾ ਇਹਨੂੰ ਚਾਰਜ ਕਰਦੇ ਸੀ। ਜਿਹੜੀ ਲੱਤ ਬਿਲਕੁਲ ਗਲ ਗਈ ਸੀਗੀ, ਬਿਲਕੁਲ ਠੀਕ ਆ ਹੁਣ ਔਰ ਤੁਰਿਆ ਫਿਰਦਾ ਇਹ ਵਧੀਆ। ਅੱਜ ਅੰਸ਼ੁਮਾਨ ਠੀਕ ਹੋ ਕੇ ਆਪਣੇ ਘਰ ਚੱਲਿਆ, ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅੰਸ਼ੂਮਾਨਾ, ਅੰਸ਼ੂਮਾਨਾ ਸਨ ਆਫ ਲਾਇਓਨੀ ਔਰ ਸੰਗੀਤਾ ਬਿੰਦਰਾ ਭੈਣ ਨੇ ਸਾਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਸੀ, ਜਦੋਂ ਇਹ Bombay ਇੱਕ ਹਸਪੀਟਲ ਤੋਂ ਟ੍ਰੀਟਮੈਂਟ ਕਰਾ ਰਹੇ ਸੀ ਤੇ ਇੱਕ ਨਿੱਕੀ ਜੀ ਗੰਦੀ ਜੀ ਇੱਕ ਜਗ੍ਹਾ ਦੇ ਵਿੱਚ ਪਏ, ਚਾਲ ਕਹਿੰਦੇ ਆ ਉੱਥੇ, ਚਾਲ ਮਤਲਬ ਨਿੱਕੇ ਨਿੱਕੇ ਕਮਰੇ ਬਣੇ ਹੁੰਦੇ ਆ, ਉਹਦੇ ਵਿੱਚ ਪਏ ਇਹ ਨਰਕ ਕੱਟ ਰਹੇ ਸੀ। ਲੱਤ ਪੂਰੀ ਗਲ ਗਈ ਸੀਗੀ ਔਰ ਲੱਖਾਂ ਰੁਪਈਆ ਇਹਨਾਂ ਨੇ ਆਪਣੇ ਭਰਾ ਤੋਂ ਮੰਗਾ ਮੰਗਾ ਕੇ ਯੂਕੇ ਤੋਂ ਦੇਤਾ। ਡਾਕਟਰਾਂ ਨੇ 24-25 ਲੱਖ ਰੁਪਈਆ ਇਹ ਤੋਂ ਖਾ ਲਿਆ ਵਿਚਾਰੇ ਤੋਂ। 7000 ਰੁਪਏ ਰੋਜ਼ ਦਾ ਡਰੈਸਿੰਗ ਕਰਨ ਦਾ ਲੈਂਦੇ ਸੀਗੇ ਔਰ 5 ਤੋਂ 6000 ਰੁਪਏ ਰੋਜ਼ ਦਾ ਉਹ ਕਮਰੇ ਦਾ ਕਿਰਾਇਆ ਲੈਂਦੇ ਸੀਗੇ। ਫੂਡ ਦਾ ਹੋਰ ਚੀਜ਼ਾਂ ਪਾ ਕੇ 20,000 ਰੁਪਏ 'ਚ ਇੱਕ ਦਿਨ ਦਾ ਇਹਨੂੰ ਚਾਰਜ ਕਰਦੇ ਸੀ। ਤੇ ਇਹ ਪਰਦੇਸੀ West Africa ਤੋਂ ਇਲਾਜ ਕਰਾਉਣ ਲਈ ਇੰਡੀਆ ਆਇਆ ਸੀ, ਭਾਰਤ ਆਇਆ ਸੀ। ਤਾਂ ਫਿਰ ਬਿੰਦਰਾ ਭੈਣ ਹੁਣੀ ਜਾ ਕੇ ਇਹਨੂੰ Bombay ਤੋਂ ਇੱਥੇ ਲੈ ਕੇ ਆਏ। ਉਹਨਾਂ ਨੇ ਪਹਿਲਾਂ ਸਾਡੇ ਨਾਲ ਗੱਲ ਕੀਤੀ। ਅੰਸ਼ੂਮਾਨਾ ਨੂੰ Bombay ਤੋਂ ਇੱਥੇ ਬਾਏ ਏਅਰ ਲੈ ਕੇ ਆਏ। ਇੱਥੇ ਫਿਰ ਇਹਦਾ ਟ੍ਰੀਟਮੈਂਟ ਸ਼ੁਰੂ ਹੋਇਆ। ਅੰਸ਼ੂਮਾਨ ਸਾਡੇ ਕੋਲੇ 30/1/25 ਨੂੰ ਆਇਆ ਸੀ। ਇੱਕ ਸਾਲ ਹੋ ਜਾਣਾ ਅਗਲੇ ਮਹੀਨੇ 'ਚ ਅੰਸ਼ੂਮਾਨਾ ਨੂੰ ਇੱਥੇ ਆਇਆ ਹੋਇਆ। ਪਰ ਇੱਕ ਸਾਲ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤੁਸੀਂ ਜਿਵੇਂ ਦੇਖਦੇ ਹੋ, ਅੰਸ਼ੂਮਾਨਾ ਤੁਰਿਆ ਵੀ ਫਿਰਦਾ ਔਰ ਇਹਦੀ ਲੱਤ ਵੀ ਬਿਲਕੁਲ ਠੀਕ ਹੋ ਗਈ ਆ। ਜਿਹੜੀ ਲੱਤ ਬਿਲਕੁਲ ਗਲ ਗਈ ਸੀਗੀ, ਬਿਲਕੁਲ ਠੀਕ ਆ ਹੁਣ ਔਰ ਤੁਰਿਆ ਫਿਰਦਾ ਇਹ ਵਧੀਆ। ਪਰ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਰਦਾਸਾਂ ਨੇ, ਅਸੀਸਾਂ ਨੇ ਅੰਸ਼ੂਮਾਨਾ ਨੂੰ ਦੁਬਾਰਾ ਜ਼ਿੰਦਗੀ ਦਿੱਤੀ। ਔਰ ਅੰਸ਼ੂਮਾਨਾ ਦਾ ਟ੍ਰੀਟਮੈਂਟ ਵੀ ਅਸੀਂ ਨਹੀਂ ਕਰਾਇਆ, ਇਹ waheguru ਨੇ ਕਰਾਇਆ, ਸੱਚੇ ਪਾਤਸ਼ਾਹ ਨੇ।